ਸਵਾਗਤ ਆ ਕਿਸਾਨ ਵੀਰੋ ਤੁਹਾਡਾ Simran Dairy Farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਆਪਣੇ ਫਾਰਮ ਦੀ ਲੈ ਕੇ ਆਏ ਆ, ਪਿੰਡ Binjal, ਤਹਿਸੀਲ ਰਾਏਕੋਟ, ਜ਼ਿਲ੍ਹਾ ਇਹਨੂੰ ਲੁਧਿਆਣਾ ਪੈਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਭਰਾਵਾਂ ਨਾਲ ਕੁਝ ਗੱਲਾਂ ਕਰਨੀਆਂ ਨੇ। ਇੱਕ ਤਾਂ ਤੁਹਾਨੂੰ ਆਹ ਝੋਟੀ ਦਿਖਾਉਣੀ ਹੈਗੀ, ਇਹ ਕਰਮ ਵਾਲੀ ਆਪਾਂ ਕੱਲ੍ਹ ਹੀ ਲਿਆਂਦੀ ਹੈਗੀ। ਇਹ ਹੈਗੀ ਆ ਪੀ ਸੀ ਚਾਰ ਸੌ ਤਿਰਾਸੀ ਦੀ ਆਪ ਆ, ਪਿੱਛੇ ਇਹਦੇ ਮੇਲ ਕਾਫ ਆ। ਮੇਲ ਕਾਫ ਮੱਥੇ 'ਚ ਬੱਲ ਆ ਥੋੜ੍ਹਾ ਜਿਹਾ। ਇਹਦੀ ਤੁਸੀਂ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਲੇਵੇ ਦੀ ਬਣਤਰ ਇਹਦੀ ਬਾ ਕਮਾਲ ਆ ਦੋਸਤੋ। ਜੇ ਦੁੱਧ ਦੀ ਗੱਲ ਕਰੀਏ, ਥੱਲੇ ਹੁਣ ਤੇਰਾਂ ਚੌਦਾਂ ਲੀਟਰ ਬੌਲੇ ਤੋਂ ਇਹਦੀ ਸਟਾਰਟਿੰਗ ਹੋਈ ਹੈਗੀ ਕਰਮ ਵਾਲੀ ਦੀ। ਅੱਜ ਦੀ ਵੀਡੀਓ ਦੇ ਵਿੱਚ ਨਾਲ ਤਾਂ ਹੁਣ ਆਪਾਂ ਪਸ਼ੂ ਦਿਖਾਉਂਦੇ ਹਾਂ ਆਪਣੇ। ਜਿਹੜੀ ਆਹ ਗਾਂ ਵਾ, ਇਹ ਆਪਾਂ ਲਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ। ਇਹਦੇ ਪਿੱਛੇ ਬੱਚਾ ਸੀਗਾ, ਉਹ ਮਰ ਗਿਆ ਸੀ ਤੇ ਤੀਜੇ ਸੂਏ ਦੀ ਇਹਦੀ ਆ ਬੱਛੀ ਹੈਗੀ। ਇਹ ਬੱਛੀ ਹੁਣ ਇਸ ਟਾਈਮ ਦੋ ਸਾਲ ਦੀ ਹੋ ਚੁੱਕੀ ਆ। ਇਹ ਇੱਕੀ ਜ਼ੀਰੋ ਪੈਂਤੀ ਤੋਂ ਗੱਭਣ ਆ। ਇਹ ਜਿਹੜੀ ਆਪ ਗਾਂ ਵਾ, ਇਹ ਆਪ ਵੀ ਇੱਕੀ ਜ਼ੀਰੋ ਪੈਂਤੀ ਦੀ ਗੱਭਣ ਹੈਗੀ। ਇਹਨੂੰ ਸੂਈ ਨੂੰ ਪੰਜ ਮਹੀਨੇ ਹੋ ਗਏ ਤੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ ਇਹ ਇੱਕੀ ਜ਼ੀਰੋ ਪੈਂਤੀ ਤੋਂ ਹੀ। ਆਹ ਇਹਦੀ ਬੱਛੀ ਹੈਗੀ ਜਿਹੜੀ ਐਤਕੀ ਇਹਨੇ ਦਿੱਤੀ ਸੀ। ਇਹ ਥੋੜ੍ਹੀ ਕ੍ਰੋਸ 'ਚ ਆ ਗਈ, ਟੀਕਾ ਇਹਦੇ ਕ੍ਰੋਸ ਭਰਿਆ ਗਿਆ ਸੀਗਾ। ਤੇ ਇਹ ਪੰਜਾਂ ਮਹੀਨਿਆਂ ਦੀ ਬੱਛੀ ਹੈਗੀ, ਇਹ ਛੇਵਾਂ ਮਹੀਨੇ ਨੂੰ ਸਟਾਰਟਿੰਗ ਆ। ਤੇ ਤੁਸੀਂ ਇਹਦਾ ਬੋਡੀ ਸਟਰਕਚਰ, ਇਹਦੀ ਹਾਈਟ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਬਰਦਸਤ ਆ ਇਹਦੀ। ਜਿਵੇਂ ਇਹਦੀ ਮਾਂ ਦੀ ਆ ਬਣਤਰ, ਉਵੇਂ ਵੱਛੀ ਦੀ ਆ। ਆਹ ਵੱਛੀ ਆਪਣੀ ਛੇ ਮਹੀਨੇ ਦੀ ਗੱਭਣ ਹੋ ਗਈ, ਇਹ ਵੀ ਇੱਕੀ ਜ਼ੀਰੋ ਪੈਂਤੀ ਤੋਂ ਹੀ ਹੈਗੀ। ਇਹ ਵੀ ਉਹ ਉਸੇ ਗਾਂ ਦੀ ਧੀ ਹੈਗੀ। ਇਹ ਤੁਸੀਂ ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਹੀ ਜ਼ਿਆਦਾ ਵਧੀਆ ਵਾ। ਦੇਖੋ ਥਣ ਉਧਰ ਪਤਾ, ਇਹ ਤੁਸੀਂ ਦੇਖ ਸਕਦੇ ਹੋ ਬਣਤਰ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਲ ਕਰਨੀ ਹੈਗੀ ਵੀ ਮੱਖੀ ਮੱਛਰਾਂ ਤੋਂ ਬਹੁਤ ਭਰਾ ਬਹੁਤ ਕੁਛ ਵਰਤਦੇ ਹੈਗੇ ਹਨਾ, ਕਿ ਜਿਵੇਂ ਕੋਈ ਡੀਜ਼ਲ ਵਗੈਰਾ ਵਿੱਚ ਫਰਨੈਲ ਪਾ ਕੇ, ਤੇ ਉਹਦੇ ਨਾਲ ਮ ਅੱਧਾ ਪੌਣਾ ਘੰਟਾ ਮੰਨ ਕੇ ਦੋ ਘੰਟੇ ਆਰਾਮ ਰਹਿੰਦਾ ਪਸ਼ੂਆਂ ਨੂੰ। ਉਸ ਤੋਂ ਬਾਅਦ ਵਿੱਚ ਜਾਣੀ ਕਿ ਫਿਰ ਮੱਛਰ ਮੱਖੀਆਂ ਤੰਗ ਕਰਨ ਲੱਗ ਜਾਂਦੀਆਂ ਨੇ। ਉਹਦਾ ਆਪਾਂ ਹੱਲ ਲੈ ਕੇ ਆਏ ਹਾਂ ਪੱਕਾ। ਉਹਦਾ ਇੱਕੋ ਹੀ ਇੱਕ ਹੱਲ ਪੱਕਾ ਵਾ ਵੀਰੋ, ਉਹ ਹੈਗੀ ਮੱਛਰਦਾਨੀ। ਮੱਛਰਦਾਨੀ ਮੇਰੇ ਵੀਰ ਭਰਾ ਜਿਨ੍ਹਾਂ ਦੇ ਘਰੇ ਲੱਗ ਸਕਦੀ ਆ ਹੈ ਨਾ, ਵੀ ਸਾਰੇ ਲਾਓ, ਕਿਉਂਕਿ ਇਹ ਚੀਜ਼ ਇਹੀ ਹੱਲ ਆ ਪੱਕਾ। ਨਾ ਕੋਈ ਸਾਬਣ ਵਗੈਰਾ, ਨਾ ਕੋਈ ਹੋਰ ਡੀਜ਼ਲ ਫਰਨੈਲ, ਕੁਛ ਨਹੀਂ ਕੰਮ ਕਰਦਾ ਜਿੱਥੇ ਇਹ ਕੰਮ ਕਰਦੀ ਹੈਗੀ। ਇਹ ਤੁਸੀਂ ਦੇਖ ਸਕਦੇ ਹੋ ਆਪਣੇ ਫਾਰਮ 'ਤੇ ਆਏ। ਪਹਿਲਾਂ ਆਪਾਂ ਫਰੇਮ ਬਣਾ ਕੇ ਤੇ ਆਪਣੀ ਥੋੜ੍ਹੀ ਲੰਬਾਈ ਜ਼ਿਆਦਾ ਸੀਗੀ ਇਹ ਨਾ, ਤਾਂ ਕਰਕੇ ਉੱਡਣ ਤੋਂ ਫਰੇਮ ਬਣਾ ਕੇ ਆਪਾਂ ਕੰਧ ਦੇ ਵਿੱਚ ਦਿੱਤਾ ਹੋਇਆ ਵਾ, ਉਹਦੇ ਉੱਤੇ ਆਪਾਂ ਮੱਛਰਦਾਨੀ ਫਿੱਟ ਕੀਤੀ ਵੀ ਹੈਗੀ। ਤੁਸੀਂ ਦੇਖ ਲਿਓ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਦੇ ਘਰੇ ਯਾਰ ਲੱਗ ਸਕਦੀ ਹੈ ਮੱਛਰਦਾਨੀ, ਜ਼ਰੂਰ ਲਾਓ, ਕਿਉਂਕਿ ਆਹੀ ਇਸ ਟਾਈਮ ਦੇ ਵਿੱਚ ਨਾ ਪਸ਼ੂ ਦੁੱਧ ਬਾਹਲਾ ਨਹੀਂ ਤਾਂ ਤਿੰਨ ਤਿੰਨ ਚਾਰ ਚਾਰ ਕਿਲੋ ਉੱਡ ਜਾਂਦੇ ਹੈਗੇ। ਆਪਾਂ ਵੀ ਪਰਸੋਂ ਚੌਥੀ ਲਾਈ ਆ ਹਜੇ ਮੱਛਰਦਾਨੀ, ਜਾਣੀ ਕਿ ਪਰਸੋਂ ਲਾਈ ਹੈਗੀ। ਅਤੇ ਆਹ ਗਾਂ ਜਿਹੜੀ ਇਹ ਬਾਰਾਂ ਕਿਲੋ 'ਤੇ ਚੱਲਦੀ ਸੀਗੀ, ਯਾਨੀ ਕਿ ਇਹ ਛੇ ਕਿਲੋ 'ਤੇ ਆ ਗਈ ਸੀ ਸਿਰਫ ਤਿੰਨ ਚਾਰ ਦਿਨਾਂ ਦੇ ਵਿੱਚ, ਮੱਛਰ ਜਦੋਂ ਹੋਇਆ ਹੁਣ ਮੀਂਹ ਕਾਰਨ, ਅਤੇ ਹੁਣ ਦੁਬਾਰੇ ਫੇਰ ਉੱਥੇ ਹੀ ਚਲੀ ਗਈ ਇਹ। ਬਸ ਇਹੀ ਆ ਵੀ ਬੇਨਤੀ ਸਾਰੇ ਭਰਾਵਾਂ ਨੂੰ, ਜਿਨ੍ਹਾਂ ਦੇ ਘਰੇ ਮੱਛਰਦਾਨੀ ਲੱਗ ਸਕਦੀ ਹੈ, ਜ਼ਰੂਰ ਲਾਓ ਪਸ਼ੂਆਂ ਨੂੰ, ਕਿਉਂਕਿ ਰਾਤ ਨੂੰ ਵੀਰੇ ਆਪਾਂ ਤਾਂ ਪੈ ਜਾਂਦੇ ਹੈਗੇ ਏਸੀ ਲਾ ਕੇ ਕਮਰਿਆਂ 'ਚ ਨਾ, ਅਤੇ ਪਰ ਪਸ਼ੂ ਬਹੁਤ ਤੜਫਦੇ ਹੈਗੇ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਹਦਾ ਇੱਕੋ ਇੱਕ ਹੱਲ ਆ ਮੱਖੀ ਮੱਛਰ ਦਾ, ਮੱਛਰਦਾਨੀ, ਇਹ ਜ਼ਰੂਰ ਲਾਓ ਮੇਰੇ ਵੀਰ। ਅਤੇ ਆਹ ਝੋਟੀ ਦੀ ਆਪਾਂ ਵੀਡੀਓ ਪਾਵਾਂਗੇ ਉਹਨੂੰ, ਬਾਬਾ ਸੁੱਖ ਰੱਖੇ। ਬਸ ਆਪਾਂ ਲਾਈਵ ਮਿਲਕਿੰਗ ਕਰਾਂਗੇ ਹਫ਼ਤੇ ਦਸ ਦਿਨ ਤੱਕ। ਮੂੰਹੋਂ ਛੇ ਦੰਦ ਦਾ, ਓਰੀਜਨਲ ਦੂਜਾ ਸੂਆ, ਪੀ ਸੀ ਚਾਰ ਸੌ ਤਿਰਾਸੀ ਦੀ ਆਪ। ਅਡਰ ਕੁਆਲਿਟੀ ਦੇਖੋ ਇਹਦੀ। ਉਹ ਪੁੱਤ ਉਧਰ ਉਧਰ ਸੀਲ ਸ਼ਰੀਫ ਇੰਨੀ ਆ, ਜਿਵੇਂ ਮਰਜ਼ੀ ਇਹ ਥੱਲੇ ਬੈਠੇ ਰਹੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।